ਟੇ ਹਲਾ ਇੱਕ ਤੋਂ ਅੱਛਾ ਮਹਿਲਾਂ ਗੱਜੂ ਮਾਦ ਰਹਿ ਜਮਾਈਆਂ ਨੇ ਸਰਕਾਰ ਨੇ ਜੈਨਾ ਕੇਂਦਰ ਬੰਦ ਕਰਿਆ ਪਰ ਇਹ ਵੀ ਕੱਟ ਕੇ ਕੰਮ ਕਰੇ ਜੋ ਉਹ ਉਸ ਦੇ ਨੌਜਵਾਨਾਂ ਦਾ ਵਾਸਤਾ ਕਰੇ ਉਹ ਤਾਂ ਪਤਾ ਨਹੀਂ ਪਰਮਾਤਮਾ ਅਰਾਗਰੀ ਉਹਦੀ ਮਿਹਨਤ ਦਾ ਫਲ ਦੇ ਰਿਹਾ हमने मेहनत करके देखी है उन जो, जो नौजवानों ने मेहनत करी उनका फल उन्होंने मिल गया अगर कोई होर भी अच अनीश खटकर का बहुत दिन बाद पता लगाया कि कोई अनीश खटकर भी अगर कहीं नदी पर ये तो परमात्मा ने बनाए हुए है सारे खेल और भी छटवाना है जो सा छोकरा अनसर पर बैठ गया अगर जब जीवन अंदर ना जन दे उसका कोई नौ लेने वाला नहीं था किसी को पता ही नहीं लगे है उसके मां बाप न मिलन तक नहीं दिया गया है सरकार ने फिर जब इन नती पर गुरकीर्तन को पकड़ा गया फिर पता लगा भी एक लड़का कोई खड़पड़ राजा बचे अनीस नाम का उन उन्होंने भी बहुत दिन हो गए अंदर और अनशन बैठे बैठाया सरकार ने उसके मां बाप में मिलने का जवाब दिया गया कि जब सारी बोर्डों ने कट्ठे होगा कह मिलने का टाइम दिया जा और उसका हाल चाल पूछा जा चल जाएगा सरकार ने उसकी शुद्ध बुद्ध ले ली अपन मुहैया कराई है अगर आप सोचते हो कि ये सरकार ਉਸੀ ਕਰਕੇ ਠੀਕ ਨਹੀਂ ਹੈ ਅਗਰ ਮੈਂ ਸਰਕਾਰਾਂ ਠੀਕ ਹੁੰਦੀ ਅੰਦਰਲੀ ਜਹਾਦੇ ਨੇ ਅੰਦਰ ਦੇਖਿਓ ਅਰ ਅਗਰ ਇੰਕੇ ਅੰਦਰ ਕਿਤਨੇ ਦਮ ਹੁੰਦਾ ਇਤਨੇ ਸੱਚੇ ਪੱਕੇ ਹੁੰਦੇ ਅੱਜ ਅਗਿਸ਼ ਦੀ ਜਗ੍ਹਾ ਤੇ ਤਿੰਨਾਂ ਕੇ ਪਰਚਾ ਖੜਦੇ ਸਨੂ ਤੇ ਹਾਂ ਮਹਾਰਾਜ ਸੱਚਾ-ਸੱਚਾ ਕੋਈ ਕਾਰਜ ਕਰਤਾ ਜਾਂ ਕੋਈ ਲੇਟਰਗਾ ਕੋਈ ਮੇਰੇ ਅੰਦਰ ਬੈਠਿਆ ਹਾਂ ਅਸੀਂ ਉਸ ਦੀ ਲੜਾਈ ਲੜ ਰਹੇ ਹਾਂ ਹਮ ਕਿਉਂ ਬੈਠੇ ਹਾਂ ਲੜਾਈ ਸੱਚੀ ਪੱਕੀ ਆ ਸੱਚ ਵਾਸਤਾ ਉਹ ਨौजवान ਲੜੇ ਅਰ ਸਰਕਾਰ ਨੇ ਬਿਨਾਂ ਸਬੂਤ ਕੋਈ 302 ਲਾਦੀ ਇੱਕ ਦਿਨ ਮੈਨੂੰ ਪੱਤਰਕਾਰ ਸਵਾਲ ਕਰਿਆ ਕਰੇ ਵੀ 302 ਲਾਦੀ ਨਾ 302 ਉਹ ਤੇ ਲੜ ਜਾ ਮਾਰੇਗਾ ਜਿੱਦਣ ਅਸੀਂ ਇੱਥੇ ਬੈਠਾ ਆਇਆ ਕਰਦੇ ਜੇ ਵੀ ਹਾਂ

ਇਹ ਚੋਰ ਸਾਜ ਨੇਪਾ ਜਿਹਨੂੰ ਨੇਤਾ ਚੋਰ ਕਿਹਾ ਜਾਇਆ ਹੈ ਪ੍ਰਧਾਨ ਮੰਤਰੀ ਬਣਾਇਆ ਇੱਕ ਮੰਤਰੀ ਲੈਕਟਰ ਹੋਇਆ ਪਿੱਛੇ ਜੀਲਾ ਪ੍ਰਧਾਨ ਚੌਥੇ ਨੰਬਰ ਪ੍ਰਾਇਦੀਸ ਦੀ ਬਹੁ ਚੌਥੇ ਨੰਬਰ ਨੂੰ ਵੋਟਾਂ ਪਈ ਕੇ ਨੂੰ ਉਹ ਆੜੀਆਂ ਨੂੰ ਹਰਿਆਣਾ ਦਾ ਮੁੱਖ ਮੰਤਰੀ ਬਣਾਇਆ ਗਿਆ ਹੈ ਅਰ ਹਮਨੇ ਸੀ ਐਸੀ ਕਿਟਾਈ ਕਰੀ 2020 માં ਪੁੱਛਿਆ ਜੇਗਾ ਨੇਪਾ ਨੂੰ ਵੀ ਹਾਂ ਵਾਲੇ ਵਾਲੇ ਨੇ ਤੜੇ

ਮੈਂ ਟਰੈਕਟਰ ਲਈ ਕੱਟੂਗਾ ਇਸ ਦਾ ਤਾਂ ਮਾ ਖਰਾਬ ਹੋ ਗਿਆ ਤਾਂ ਇੱਕ ਵਾਰ ਇਹ ਮੈਂ ਕੱਟੂ ਟਰੈਕਟਰ ਲਈ ਮਗਰ ਖੈਰ ਜਾਂ ਤੇਰੀ ਟਰੈਕਟਰ ਲਈ ਹਮ ਕਰਵਾਵੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਟਰੈਕਟਰ ਵਜਨ ਦੇ ਬੰਦ ਰੱਖੇ ਤੇ ਗੈਣਾ ਉਚੰਡ ਨੂੰ ਤੋੜ ਵੀ ਕਰ ਕਰਾ